ਸਾਡੇ YouTube channel Smila Tutorial 'ਚ ਤੁਹਾਡਾ ਸਵਾਗਤ ਹੈ। ਮੈਂ BrijRaj Computer Faculty. ਅੱਜ ਅਸੀਂ ਵਿਸ਼ਾ Computer Science ਜਮਾਤ 6ਵੀਂ ਪਾਠ-5 ਕੰਪਿਊਟਰ ਹਾਰਡਵੇਅਰ ਅਤੇ ਸਾਫਟਵੇਅਰ ਬਾਰੇ ਇਸ ਵੀਡੀਓ ਵਿੱਚ ਪੜ੍ਹਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸਣਾ ਚਾਹੂੰਗਾ ਕਿ ਸਾਡਾ ਜਿਹੜਾ ਕੰਪਿਊਟਰ ਸਿਸਟਮ ਹੁੰਦਾ ਹੈ, ਉਹ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ ਦੋ ਪਾਰਟਸ ਨੂੰ ਮਿਲ ਕੇ ਬਣਦਾ ਹੈ, ਹਾਰਡਵੇਅਰ ਅਤੇ ਸਾਫਟਵੇਅਰ। ਹਾਰਡਵੇਅਰ ਕੰਪਿਊਟਰ ਦੇ ਭੌਤਿਕ ਭਾਗ ਹੁੰਦੇ ਨੇ, ਜਿਹਨਾਂ ਨੂੰ ਅਸੀਂ ਛੂਹ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਗਿਣ ਸਕਦੇ ਹਾਂ, ਅਤੇ ਸਾਫਟਵੇਅਰ ਕੰਪਿਊਟਰ ਦੇ ਗੈਰ ਭੌਤਿਕ ਭਾਗ ਹੁੰਦੇ ਨੇ, ਜਿਵੇਂ ਕਿ ਪ੍ਰੋਗਰਾਮਸ ਜਾਂ ਐਪਸ ਜਿਹੜੀਆਂ ਆਪਾਂ ਕੰਪਿਊਟਰ ਵਿੱਚ ਵਰਤਦੇ ਹਾਂ। ਤੇ ਕੰਪਿਊਟਰ ਵਿੱਚ ਕੰਮ ਕਰਨ ਲਈ ਹਾਰਡਵੇਅਰ ਅਤੇ ਸਾਫਟਵੇਅਰ ਦੋਨੋਂ ਹੀ ਜ਼ਰੂਰੀ ਭਾਗ ਹਨ। ਨਾ ਅਸੀਂ ਇਕੱਲਾ ਹਾਰਡਵੇਅਰ ਨਾਲ ਕੰਮ ਕਰ ਸਕਦੇ ਹਾਂ, ਨਾ ਇਕੱਲਾ ਸਾਫਟਵੇਅਰ ਨਾਲ। ਨੀਚੇ ਦੀ ਤਸਵੀਰ 'ਚ ਦੇਖ ਸਕਦੇ ਹੋ ਕਿ ਖੱਬੇ ਪਾਸੇ ਹਾਰਡਵੇਅਰ ਪਾਰਟ ਨਜ਼ਰ ਆ ਰਿਹਾ ਹੈ ਤੇ ਸੱਜੇ ਪਾਸੇ ਸਾਫਟਵੇਅਰ। ਬਾਕੀ ਇਹਨਾਂ ਦੇ ਬਾਰੇ ਅਸੀਂ ਇਸ ਪਾਠ 'ਚ ਡਿਟੇਲ ਵਿੱਚ ਪੜ੍ਹਾਂਗੇ। ਤੇ ਜਿਵੇਂ ਕਿ ਤੁਹਾਨੂੰ ਪਹਿਲੇ ਦੱਸਿਆ ਕਿ ਇਸ ਪਾਠ ਦਾ ਨਾਮ ਹੈ ਕੰਪਿਊਟਰ ਹਾਰਡਵੇਅਰ ਅਤੇ ਸਾਫਟਵੇਅਰ। ਸਾਡਾ ਜਿਹੜਾ ਕੰਪਿਊਟਰ ਸਿਸਟਮ ਹੈ, ਉਹ ਹਾਰਡਵੇਅਰ ਅਤੇ ਸਾਫਟਵੇਅਰ ਦੋਨਾਂ ਦਾ ਬਣਿਆ ਹੁੰਦਾ ਹੈ, ਕਿ ਦੋਨਾਂ ਦਾ ਸੁਮੇਲ ਹੈ। ਦੱਸਿਆ ਜਿਵੇਂ ਕਿ ਕੰਪਿਊਟਰ ਦੇ ਭੌਤਿਕ ਭਾਗ ਹੁੰਦੇ ਨੇ, ਜਿਵੇਂ ਕਿ CPU, monitor, keyboard, mouse, speaker, motherboard, printer, ਇਹ ਹਾਰਡਵੇਅਰ ਨੇ। ਤੇ ਕੰਪਿਊਟਰ ਦੇ ਵਿੱਚ ਜਿਵੇਂ ਆਪਾਂ ਪੇਂਟ ਸਾਫਟਵੇਅਰ ਵਰਤਦੇ ਹਾਂ, ਜਾਂ ਮੰਨ ਲਓ ਗੂਗਲ ਕ੍ਰੋਮ ਹੈ, ਆਪਰੇਟਿੰਗ ਸਿਸਟਮ ਹੈ, ਮੋਬਾਈਲ 'ਚ ਐਂਡਰੋਇਡ ਹੈ, ਜਾਂ ਮੋਬਾਈਲ 'ਚ ਈਮੇਲ ਵਰਤਦੇ ਹਾਂ, ਜੀਮੇਲ ਵਰਤਦੇ ਹਾਂ, ਇਹ ਸਾਰੇ ਕੀ ਨੇ? ਸਾਫਟਵੇਅਰ। ਤੇ ਇਹਨਾਂ ਬਾਰੇ ਅੱਗੇ ਡਿਟੇਲ ਵਿੱਚ ਪੜ੍ਹਾਂਗੇ। ਤੇ ਆਪਾਂ ਕਹਿ ਸਕਦੇ ਹਾਂ ਕਿ ਕੰਪਿਊਟਰ ਸਿਸਟਮ ਸਾਫਟਵੇਅਰ ਅਤੇ ਹਾਰਡਵੇਅਰ ਦਾ ਸੁਮੇਲ ਹੈ। ਕਿ ਸਾਡਾ ਜਿਹੜਾ ਕੰਪਿਊਟਰ ਸਿਸਟਮ ਹੈ, ਉਹ ਹਾਰਡਵੇਅਰ ਅਤੇ ਸਾਫਟਵੇਅਰ ਦੋਨਾਂ ਦਾ ਸੁਮੇਲ ਹੈ, ਦੋਨਾਂ ਦਾ ਬਣਿਆ ਹੁੰਦਾ ਹੈ। ਹਾਰਡਵੇਅਰ ਨੂੰ ਇਹ ਦੱਸਣ ਲਈ ਕਿ ਕਿਹੜਾ ਕੰਮ ਕਰਨਾ ਹੈ, ਉਹਦੇ ਲਈ ਸਾਫਟਵੇਅਰ ਦੀ ਲੋੜ ਹੁੰਦੀ ਹੈ। ਜੇਕਰ ਸਾਡੇ ਕੋਲ ਸਾਫਟਵੇਅਰ ਨਹੀਂ ਹੈ ਤਾਂ ਕੰਪਿਊਟਰ ਕੰਮ ਨਹੀਂ ਕਰੇਗਾ। ਜਿਵੇਂ ਕਿ ਆਪਾਂ ਟੈਲੀਵਿਜ਼ਨ ਦੀ ਗੱਲ ਕਰੀਏ ਕਿ ਸਾਡਾ ਟੈਲੀਵਿਜ਼ਨ ਜਿਹੜਾ ਇੱਕ ਹਾਰਡਵੇਅਰ ਹੈ, ਉਹਦੇ ਵਿੱਚ ਆਪਾਂ ਜੋ ਵੀ ਕੋਈ ਵੀ ਮੰਨ ਲਓ ਗਾਣੇ ਸੁਣਦੇ ਹਾਂ, ਫਿਲਮਾਂ ਦੇਖਦੇ ਹਾਂ, ਖਬਰਾਂ ਸੁਣਦੇ ਹਾਂ, ਤਾਂ ਉਹ ਸਾਰੇ ਕੀ ਨੇ? ਸਾਫਟਵੇਅਰ। ਅਤੇ ਅੱਜ ਕੱਲ੍ਹ ਸਾਡਾ ਜਿਹੜਾ ਸਮਾਰਟਫੋਨ ਹੈ, ਉਹਦੀ ਗੱਲ ਕਰੀਏ ਤਾਂ ਸਮਾਰਟਫੋਨ ਜਿਹੜਾ ਹੈਗਾ, ਉਹਦੀ ਸਿਮ ਹੈ, ਬੈਟਰੀ ਹੈ, ਏਅਰਫੋਨ ਹੈ, ਚਾਰਜਰ ਹੈ, ਇਹ ਸਾਰੇ ਹਾਰਡਵੇਅਰ ਨੇ। ਅਤੇ ਮੋਬਾਈਲ ਦੇ ਅੰਦਰ ਜਿਹੜੀਆਂ ਐਪਸ ਆਪਾਂ ਵਰਤਦੇ ਹਾਂ, ਜਿਵੇਂ ਕਿ WhatsApp, Instagram, Google Chrome, YouTube, contact, messages, Spotify, ਇਹ ਸਾਰੇ ਕੀ ਨੇ? ਸਾਫਟਵੇਅਰ। ਅਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੰਪਿਊਟਰ ਦੇ ਹਾਰਡਵੇਅਰ ਦੀ ਕਿ ਕੰਪਿਊਟਰ ਹਾਰਡਵੇਅਰ ਕੀ ਹੁੰਦਾ ਹੈ। ਕੰਪਿਊਟਰ ਹਾਰਡਵੇਅਰ ਜਿਹੜਾ ਇਹ ਭੌਤਿਕ ਭਾਗਾਂ ਨੂੰ ਦਰਸਾਉਂਦਾ ਹੈ, ਜਿਹਨੂੰ ਅਸੀਂ ਛੂਹ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ ਜਾਂ ਗਿਣ ਵੀ ਸਕਦੇ ਹਾਂ। ਜਿੰਨੇ ਵੀ ਕੰਪਿਊਟਰ ਦੇ ਬਾਹਰੀ ਉਪਕਰਨ ਜਾਂ ਅੰਦਰੂਨੀ ਹਿੱਸੇ, ਜਿਵੇਂ ਕਿ mouse, monitor, speaker, system unit, printer, ਇਹ ਸਾਰੇ ਕੀ ਨੇ? ਹਾਰਡਵੇਅਰ।
ਜਿਹਨੂੰ ਅਸੀਂ ਹੱਥ ਲਗਾ ਕੇ ਟੱਚ ਕਰ ਸਕਦੇ ਹਾਂ ਨਾ, ਉਹ ਹਾਰਡਵੇਅਰ ਹੁੰਦੇ ਨੇ। ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਬਾਹਰੀ ਤੇ ਅੰਦਰੂਨੀ ਸਾਰੇ ਹਿੱਸੇ ਦਿਖਾਈ ਦੇ ਰਹੇ ਹੈ। ਜਿਵੇਂ ਕਿ ਮੋਨੀਟਰ ਕੰਪਿਊਟਰ ਦੀ ਸਕਰੀਨ ਹੁੰਦੀ ਹੈ, ਹਾਰਡਵੇਅਰ ਹੈ, ਕੀਬੋਰਡ, ਮਾਊਸ, ਸਿਸਟਮ ਯੂਨਿਟ ਜਿਹਨੂੰ CPU ਵੀ ਕਹਿੰਦੇ ਹੈ, ਇਹ ਸਾਰੇ ਕੀ ਨੇ? ਹਾਰਡਵੇਅਰ। ਅੰਦਰੂਨੀ ਭਾਗ ਜਿਵੇਂ ਕਿ ਅੰਦਰ SMPS ਲੱਗੀ ਹੁੰਦੀ ਹੈ, ਮਦਰਬੋਰਡ ਹੈ, ਪ੍ਰੋਸੈਸਰ ਹੈ, ਹੀਟ ਸਿੰਕ ਹੈ, ਜਿਹੜਾ ਫੈਨ ਹੈ ਜਿਹੜਾ ਗਰਮ ਹਵਾ ਬਾਹਰ ਕੱਢਦਾ CPU ਦੀ, ਰੈਮ ਹੋ ਗਈ, ਹਾਰਡ ਡਿਸਕ ਹੋ ਗਈ, ਹਾਰਡ ਡਰਾਈਵ ਹੋ ਗਈ, ਇਹ ਸਾਰੇ ਕੀ ਨੇ? ਅੰਦਰੂਨੀ ਹਾਰਡਵੇਅਰ। ਤੇ ਕੰਪਿਊਟਰ ਸਿਸਟਮ ਦੇ ਨਾਲ ਕੰਮ ਕਰਨ ਲਈ ਹਾਰਡਵੇਅਰ ਤੇ ਸੌਫਟਵੇਅਰ ਦੋਨੋਂ ਜ਼ਰੂਰੀ ਨੇ। ਬਿਨਾਂ ਹਾਰਡਵੇਅਰ ਤੋਂ ਕੰਪਿਊਟਰ ਕੰਮ ਨਹੀਂ ਕਰੇਗਾ, ਨਾ ਹੀ ਸੌਫਟਵੇਅਰ ਕੰਪਿਊਟਰ ਕੰਮ ਕਰੇਗਾ। ਹੁਣ ਕੰਪਿਊਟਰ ਦੇ ਬਾਹਰੀ ਭਾਗ ਕਿਹੜੇ ਕਿਹੜੇ ਹੈ? ਕੰਪਿਊਟਰ ਦੇ ਬਾਹਰੀ ਭਾਗ ਉਹ ਹੁੰਦੇ ਨੇ ਜਿਹੜੇ ਸਾਨੂੰ ਕੰਪਿਊਟਰ ਦੇ ਬਾਹਰ ਦਿਖਾਈ ਦਿੰਦੇ ਨੇ, ਜਿਵੇਂ ਕਿ ਸਿਸਟਮ ਯੂਨਿਟ, ਜਿੱਥੋਂ ਆਪਾਂ ਕੰਪਿਊਟਰ ਔਨ ਕਰਦੇ ਹਾਂ, ਇਹਨੂੰ CPU ਵੀ ਕਿਹਾ ਜਾਂਦਾ ਹੈ। ਸਿਸਟਮ ਯੂਨਿਟ ਕੰਪਿਊਟਰ ਸਿਸਟਮ ਦਾ ਮੁੱਖ ਹਿੱਸਾ ਹੈ। ਇਸ ਨੂੰ ਆਮ ਤੌਰ ਤੇ CPU ਵਜੋਂ ਵੀ ਜਾਣਿਆ ਜਾਂਦਾ ਹੈ। ਸਿਸਟਮ ਯੂਨਿਟ ਕੰਪਿਊਟਰ ਸਿਸਟਮ ਦੀ ਇੱਕ ਪ੍ਰੋਸੈਸਿੰਗ ਯੂਨਿਟ ਹੈ। ਇਹ ਇੱਕ ਆਇਤਾਕਾਰ ਡੱਬੇ ਵਾਂਗ ਹੁੰਦਾ ਹੈ, ਦੇਖ ਸਕਦੇ ਹੋ। ਇਹਨੂੰ ਆਪਾਂ ਕੈਬਨਿਟ ਵੀ ਕਹਿ ਸਕਦੇ ਹਾਂ, ਕਿਉਂਕਿ CPU ਜਿਹੜਾ ਹੁੰਦਾ ਇਹਦੇ ਅੰਦਰ ਚਿਪ ਹੁੰਦੀ ਹੈ ਤੇ ਇਸ ਦੇ ਅੰਦਰ ਆਇਤਾਕਾਰ ਡੱਬੇ ਦੇ ਅੰਦਰ ਮਦਰਬੋਰਡ, ਪ੍ਰੋਸੈਸਰ ਤੇ ਸਟੋਰੇਜ ਯੰਤਰ ਲੱਗੇ ਹੁੰਦੇ ਨੇ। ਅੱਗੇ ਗੱਲ ਕਰਦੇ ਹਾਂ ਮੋਨੀਟਰ ਦੀ। ਮੋਨੀਟਰ ਦੇਖਣ ਵਿੱਚ ਤੁਹਾਨੂੰ ਟੈਲੀਵਿਜ਼ਨ ਵਰਗਾ ਲੱਗਦਾ, ਇੱਕ ਸਕਰੀਨ ਵਰਗਾ ਦਿਖਾਈ ਦਿੰਦਾ। ਜਿੰਨਾ ਵੀ ਕੰਪਿਊਟਰ 'ਚ ਆਪਾਂ ਕੰਮ ਕਰਾਂਗੇ, ਚਾਹੇ ਕੁਛ ਲਿਖਿਆ ਹੈ, ਚਾਹੇ ਕੋਈ ਫੋਟੋ ਦੇਖਣੀ ਹੈ, ਵੀਡੀਓ ਦੇਖਣੀ ਹੈ ਜਾਂ ਗ੍ਰਾਫਿਕਸ ਦੇਖਣੇ ਹੈ, ਉਹ ਆਪਾਂ ਮੋਨੀਟਰ 'ਤੇ ਦੇਖਾਂਗੇ। ਤੇ ਮੋਨੀਟਰ ਨੂੰ VDU ਵੀ ਕਿਹਾ ਜਾਂਦਾ, ਵਿਜ਼ੂਅਲ ਡਿਸਪਲੇ ਯੂਨਿਟ। ਤੇ ਅੱਜ ਕੱਲ੍ਹ ਜਿਵੇਂ ਕਿ LCD, LED ਜਿਹੜੇ ਮੋਨੀਟਰ ਹੈ ਜ਼ਿਆਦਾ ਵਰਤੇ ਜਾਂਦੇ ਨੇ ਤੇ CRT ਜਿਹੜਾ ਬੜਾ ਘੱਟ ਵਰਤਿਆ ਜਾਂਦਾ ਹੈ। ਅੱਗੇ ਗੱਲ ਕਰਦੇ ਹਾਂ ਕੀਬੋਰਡ ਦੀ। ਕੀਬੋਰਡ ਇੱਕ ਇਨਪੁਟ ਯੰਤਰ ਹੈ। ਇਹਦਾ ਕੰਮ ਕੀ ਹੈ ਕਿ ਜੇਕਰ ਕੰਪਿਊਟਰ ਕੁਛ ਆਪਾਂ ਟਾਈਪ ਕਰਨਾ ਹੈ ਜਾਂ ਕੋਈ ਕਮਾਂਡ ਇਨਪੁਟ ਕਰਨੀ ਹੈ, ਕੋਈ ਨੰਬਰ ਟਾਈਪ ਕਰਨੇ ਹੈ, ਅੱਖਰ ਟਾਈਪ ਕਰਨੇ ਹੈ, ਤੇ ਉਹਦੇ ਲਈ ਆਪਾਂ ਕੀਬੋਰਡ ਦੀ ਵਰਤੋਂ ਕਰਦੇ ਹਾਂ। ਅੱਗੇ ਮਾਊਸ। ਮਾਊਸ ਇੱਕ ਪੁਆਇੰਟਿੰਗ ਯੰਤਰ ਵੀ ਹੈ ਤੇ ਇਨਪੁਟ ਯੰਤਰ ਵੀ ਹੈ। ਕੰਪਿਊਟਰ ਸਕਰੀਨ ਤੇ ਕਿਸੇ ਆਈਟਮ ਨੂੰ ਸਿਲੈਕਟ ਕਰਨਾ ਹੈ ਜਾਂ ਕੰਪਿਊਟਰ ਤੇ ਕੰਮ ਕਰਨਾ ਹੈ ਤੇ ਉਹਦੇ ਲਈ ਆਪਾਂ ਮਾਊਸ ਦੀ ਵਰਤੋਂ ਕਰਦੇ ਹਾਂ। ਜਿਵੇਂ ਤੁਸੀਂ ਪੇਂਟ ਦੇ ਵਿੱਚ ਕੰਮ ਕਰੋਗੇ ਤੇ ਪੇਂਟ ਬ੍ਰਸ਼ ਦੇ ਵਿੱਚ ਮਾਊਸ ਦੇ ਨਾਲ ਹੀ ਆਪਾਂ ਕਰਸਰ ਨੂੰ ਕੰਟਰੋਲ ਕਰਾਂਗੇ। ਅੱਗੇ ਹੈ ਕੰਪਿਊਟਰ ਦੇ ਅੰਦਰੂਨੀ ਹਾਰਡਵੇਅਰ ਭਾਗ। ਜਿਹੜੇ ਬਾਹਰ ਦੇ ਭਾਗ ਉਹ ਤੁਹਾਨੂੰ ਮੇਨ ਮੇਨ ਦੱਸ ਦਿੱਤੇ ਹੈ। ਕੰਪਿਊਟਰ ਦੇ ਅੰਦਰ ਜਿਹੜਾ ਪਹਿਲਾ ਪਾਰਟ ਮੇਨ ਹੈ ਉਹ ਹੈ ਮਦਰਬੋਰਡ। ਮਦਰਬੋਰਡ ਜਿਹੜਾ ਇੱਕ ਪ੍ਰਿੰਟਡ ਸਰਕਿਟ ਬੋਰਡ ਹੁੰਦਾ ਹੈ, ਤੁਸੀਂ ਫੋਟੋ ਦੇਖ ਸਕਦੇ ਹੋ। ਜੇ ਆਪਾਂ ਮੋਬਾਈਲ ਖੋਲੀਏ ਤਾਂ ਮੋਬਾਈਲ ਦੇ ਅੰਦਰ ਵੀ ਉਹਦਾ ਮਦਰਬੋਰਡ ਹੁੰਦਾ ਹੈ, ਪਰ ਇੱਥੇ ਗੱਲ ਆਪਾਂ ਕੰਪਿਊਟਰ ਦੀ ਗੱਲ ਕਰ ਰਹੇ ਹਾਂ। ਇਹ ਜਿਹੜਾ ਸਿਸਟਮ ਯੂਨਿਟ ਹੈ, ਕੈਬਨਿਟ ਹੈ, ਪਿੱਛੇ ਦੱਸਿਆ ਤੁਹਾਨੂੰ ਆਇਤਾਕਾਰ ਡੱਬਾ, ਉਹਦੇ ਅੰਦਰ ਮਦਰਬੋਰਡ ਲੱਗਾ ਹੁੰਦਾ ਜਿਹੜਾ ਕੰਪਿਊਟਰ ਦੇ ਸਾਰੀ ਅੰਦਰੂਨੀ ਭਾਗਾਂ ਨੂੰ ਜਾਂ ਬਾਹਰੀ ਭਾਗਾਂ ਨੂੰ ਆਪਸ ਵਿੱਚ ਜੋੜਦਾ ਹੈ। ਮਦਰਬੋਰਡ ਤੇ ਅਲੱਗ-ਅਲੱਗ ਸਲੋਟਸ ਬਣੀਆਂ ਹੁੰਦੀਆਂ ਜਿੱਥੇ hard disk, RAM, ROM, CPU ਆਦਿ ਜੋੜੇ ਜਾ ਸਕਦੇ ਨੇ।
ਇਹ ਤੁਸੀਂ ਦੇਖ ਸਕਦੇ ਹੋ ਤੇ ਨੀਚੇ ਮਦਰਬੋਰਡ ਦਾ ਤੁਹਾਨੂੰ ਡਾਇਗਰਾਮ ਨਜ਼ਰ ਆ ਰਿਹਾ, ਜਿਹਦੇ ਵਿੱਚ ਦੱਸਿਆ ਹੈ ਕਿ ਕਿੱਥੇ ਪਾਵਰ ਸਪਲਾਈ SMPS ਲੱਗਣੀ ਹੈ, ਕਿੱਥੇ ਰੈਮ ਲੱਗੇਗੀ, ਕਿੱਥੇ CPU fan ਲੱਗਣਾ ਹੈ, ਕਿੱਥੇ ਪ੍ਰੋਸੈਸਰ ਲੱਗਣਾ ਹੈ ਤੇ ਵੀਡੀਓ ਕਾਰਡ ਕਿੱਥੇ ਲੱਗੇਗਾ, CD DVD drive ਤੇ ਹਾਰਡ ਡਰਾਈਵ। ਮਤਲਬ ਇਸ ਤਰੀਕੇ ਨਾਲ ਜਿਹੜੇ ਆ ਪਾਰਟਸ ਆ ਕੰਪਿਊਟਰ ਦੇ, ਇਹ ਮਦਰਬੋਰਡ ਨਾਲ ਜੁੜੇ ਹੁੰਦੇ ਨੇ ਤੇ ਸਾਰੇ ਆਪਸ 'ਚ ਮਿਲ ਕੇ ਇੱਕ ਕੰਪਿਊਟਰ ਸਿਸਟਮ ਨਾਲ ਕੰਮ ਕਰਨ ਯੋਗ ਬਣਦੇ ਨੇ ਜਦੋਂ ਇਹਨਾਂ ਨਾਲ ਸੌਫਟਵੇਅਰ ਜੋੜਿਆ ਜਾਂਦਾ ਹੈ ਜਾਂ ਸੌਫਟਵੇਅਰ ਇੰਸਟਾਲ ਕੀਤਾ ਜਾਂਦਾ ਹੈ। ਅੰਦਰੂਨੀ ਹਿੱਸੇ, ਪਹਿਲੇ ਗੱਲ ਕਰੀਏ ਜਿਵੇਂ ਪ੍ਰੋਸੈਸਰ ਦੀ। ਪ੍ਰੋਸੈਸਰ ਨੂੰ CPU ਵੀ ਕਿਹਾ ਜਾਂਦਾ ਹੈ। ਇਹ ਕੰਪਿਊਟਰ ਦਾ ਦਿਮਾਗ ਹੁੰਦਾ ਹੈ। ਕੰਪਿਊਟਰ ਦੇ ਅੰਦਰ ਜਿੰਨੇ ਵੀ ਪ੍ਰੋਸੈਸਿੰਗ ਕੰਮ ਹੈ, ਉਹ ਸਾਰੇ CPU ਕਰਦਾ ਹੈ ਤੇ CPU ਇੱਕ ਚਿਪ ਦੇ ਰੂਪ 'ਚ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਲਿਖਿਆ ਕੋਰ i7 Intel। ਇਹ ਚਿਪ ਹੈ ਜਿਹੜੀ ਕੰਪਿਊਟਰ ਅੰਦਰ ਸਾਰੀ ਪ੍ਰੋਸੈਸਿੰਗ ਕਰਦੀ ਹੈ। ਅੱਗੇ ਗੱਲ ਕਰਦੇ ਹਾਂ CPU ਪੱਖਾ ਜਾਂ ਹੀਟ ਸਿੰਕ। CPU ਜਦੋਂ ਕੰਮ ਕਰਦਾ ਹੈ ਤੇ ਹੀਟ ਪ੍ਰੋਡਿਊਸ ਕਰਦਾ ਹੈ, ਉਸ ਹੀਟ ਨੂੰ ਖਤਮ ਕਰਨ ਲਈ ਇਹਦੇ ਉੱਪਰ ਇੱਕ ਪੱਖਾ ਲਗਾਇਆ ਜਾਂਦਾ ਹੈ, ਜਿਹਨੂੰ ਹੀਟ ਸਿੰਕ ਜਾਂ CPU fan ਵੀ ਕਿਹਾ ਜਾਂਦਾ ਹੈ, ਜਿਹੜਾ CPU ਨੂੰ ਕੂਲ ਕਰਕੇ ਰੱਖਦਾ ਹੈ। ਰੈਮ। ਰੈਮ ਦਾ ਪੂਰਾ ਨਾਮ ਹੈ ਰੈਂਡਮ ਐਕਸੈਸ ਮੈਮਰੀ। ਇਹ ਕੰਪਿਊਟਰ ਦੀ ਇੱਕ ਮੁੱਖ ਮੈਮਰੀ ਹੁੰਦੀ ਹੈ। ਜਿੰਨੇ ਵੀ ਕੰਪਿਊਟਰ 'ਚ ਡਾਟਾ ਦੇ ਹਦਾਇਤਾਂ ਸਾਰੀਆਂ ਇਸ ਮੈਮਰੀ 'ਚ ਪਹਿਲਾਂ ਲੋਡ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਕੰਪਿਊਟਰ ਔਨ ਹੁੰਦਾ ਤੇ ਇਹ ਇੱਕ ਅਸਥਾਈ ਮੈਮਰੀ ਹੈ। ਅਸਥਾਈ ਦਾ ਮਤਲਬ ਕਿ ਜਦੋਂ ਤੱਕ ਕੰਪਿਊਟਰ ਔਨ ਹੈ, ਉਦੋਂ ਤੱਕ ਡਾਟਾ ਰਹੇਗਾ। ਜਿਵੇਂ ਹੀ ਆਪਾਂ ਕੰਪਿਊਟਰ ਨੂੰ ਸ਼ਟਡਾਊਨ ਕਰ ਦਾਂਗੇ, ਬੰਦ ਕਰ ਦੇਵਾਂਗੇ, ਡਾਟਾ ਜਿਹੜਾ ਸਾਰਾ ਇਰੇਜ਼ ਹੋ ਜਾਏਗਾ, ਵਾਸ਼ ਹੋ ਜਾਏਗਾ। ਅੱਗੇ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਰੋਮ ਦੀ। ਰੋਮ ਦਾ ਪੂਰਾ ਨਾਮ ਹੈ ਰੀਡ ਓਨਲੀ ਮੈਮਰੀ। ਇਹ ਇੱਕ ਪਰਮਾਨੈਂਟ ਮੈਮਰੀ ਹੈ, ਬਟ ਇਹਦੇ ਅੰਦਰ ਆਪਾਂ ਡਾਟਾ ਜਿਹੜਾ ਹੈਗਾ ਸਿਰਫ ਰੀਡ ਕਰ ਸਕਦੇ ਹਾਂ, ਡਾਟਾ ਨੂੰ ਬਦਲ ਨਹੀਂ ਸਕਦੇ। ਇਹ ਕੰਪਿਊਟਰ ਸਿਸਟਮ ਦੇ ਅੰਦਰ ਬਾਇਓਸ ਵਿੱਚ ਲੱਗੀ ਹੁੰਦੀ ਹੈ। ਬਾਇਓਸ ਹੁੰਦਾ ਬੇਸਿਕ ਇਨਪੁਟ ਆਊਟਪੁੱਟ ਸਿਸਟਮ, ਜਿਹਦਾ ਕੰਮ ਕੀ ਹੈ? ਕੰਪਿਊਟਰ ਨੂੰ ਸਟਾਰਟ ਕਰਨਾ। ਜਦੋਂ ਆਪਾਂ CPU ਦਾ ਪਾਵਰ ਬਟਨ ਪ੍ਰੈਸ ਕਰਦੇ ਹਾਂ, ਉਹ ਸਿੱਧਾ ਸਿਗਨਲ ਜਾਂਦਾ ਬਾਇਓਸ ਕੋਲ ਤੇ ਜਿਹਦੇ ਨਾਲ ਕੰਪਿਊਟਰ ਦੀ ਬੂਟਿੰਗ ਸਟਾਰਟ ਹੁੰਦੀ ਹੈ। ਅੱਗੇ ਹੈ SMPS। ਇਹਨੂੰ ਪਾਵਰ ਸਪਲਾਈ ਵੀ ਕਿਹਾ ਜਾਂਦਾ ਹੈ ਜਾਂ ਸਵਿਚਡ ਮੋਡ ਪਾਵਰ ਸਪਲਾਈ ਵੀ ਕਿਹਾ ਜਾਂਦਾ ਹੈ। ਇਹ ਕੀ ਕਰਦਾ ਹੈ? ਕੰਪਿਊਟਰ ਦੇ ਜਿੰਨੇ ਵੀ ਹਿੱਸੇ ਨਾਲ ਅਟੈਚ ਹੈ, ਉਹਨਾਂ ਨੂੰ ਇਲੈਕਟ੍ਰੀਸਿਟੀ ਜਾਂ ਪਾਵਰ ਸਪਲਾਈ ਕਰਦਾ ਹੈ। ਅੱਗੇ ਹੈ hard drive. Hard drive computer ਦੀ ਇੱਕ ਪਰਮਾਨੈਂਟ ਮੈਮਰੀ ਹੈ, ਜਿਹੜੀ ਡਾਟਾ ਨੂੰ ਪੱਕੇ ਤੌਰ ਤੇ ਸਟੋਰ ਕਰਦੀ ਹੈ, ਤਾਂ ਕਿ ਜਦੋਂ ਆਪਾਂ ਕੰਪਿਊਟਰ ਬੰਦ ਵੀ ਕਰ ਦਈਏ ਤਾਂ ਵੀ ਡਾਟਾ ਜਿਹੜਾ ਉਹ ਪੱਕੇ ਤੌਰ ਤੇ ਸਟੋਰ ਰਹੇਗਾ ਜਦੋਂ ਅਸੀਂ ਕਿਸੇ ਫਾਈਲ ਨੂੰ ਸੇਵ ਕਰਦੇ ਹਾਂ। ਜੇਕਰ ਮੋਬਾਈਲ ਦੀ ਗੱਲ ਕਰੀਏ ਤੇ ਮੋਬਾਈਲ ਦੇ ਵਿੱਚ ਹਾਰਡ ਡਰਾਈਵ ਦੀ ਥਾਂ ਤੇ ਮੈਮਰੀ ਕਾਰਡ ਦੀ ਵਰਤੋਂ ਹੁੰਦੀ ਹੈ। ਅੱਗੇ ਹੈ CD ਜਾਂ DVD drive. CD ਜਾਂ DVD ਇਹ ਦੋਨੋਂ ਤੁਹਾਡੇ ਸੈਕੰਡਰੀ ਸਟੋਰੇਜ ਯੰਤਰ ਨੇ। ਇਹਦੇ ਵਿੱਚ ਆਪਾਂ ਵੀਡੀਓ ਜਾਂ ਤਸਵੀਰਾਂ ਜਾਂ ਡਾਕੂਮੈਂਟ ਜਾਂ ਗਾਣੇ ਆਦਿ ਸਟੋਰ ਕਰ ਸਕਦੇ ਹਾਂ।
ਤੁਸੀਂ ਦੇਖਿਆ ਹੋਣਾ ਤੇ CD DVD optical technology ਨੂੰ ਵਰਤਦੇ, ਲਿਸ਼ਕਣੇ ਰੰਗ ਦੀ ਹੁੰਦੀ ਹੈ, ਜਿਹੜਾ ਡਾਟਾ ਨੂੰ ਸਟੋਰ ਕਰਦੀ ਹੈ। ਤੇ CD DVD computer 'ਚ ਵੀ ਲੱਗੀ ਹੁੰਦੀ ਹੈ, ਲੈਪਟਾਪ 'ਚ ਵੀ ਹੁੰਦੀ ਹੈ ਤੇ ਆਪਣੇ ਘਰਾਂ 'ਚ ਵੀ CD player ਦੇਖੀ ਹੋਣੀ ਹੈ। ਅੱਗੇ ਹੈ ਗ੍ਰਾਫਿਕਸ ਕਾਰਡ, ਜਿਹਨੂੰ ਵੀਡੀਓ ਕਾਰਡ ਜਾਂ ਵੀਡੀਓ ਗ੍ਰਾਫਿਕ ਕਾਰਡ ਵੀ ਜਾਂ VGA ਵੀ ਕਿਹਾ ਜਾਂਦਾ ਹੈ। ਕੰਪਿਊਟਰ ਦੇ ਅੰਦਰ ਜੇਕਰ ਆਪਾਂ ਹਾਈ ਕੁਆਲਿਟੀ ਤਸਵੀਰਾਂ ਤੇ ਹਾਈ ਕੁਆਲਿਟੀ ਵੀਡੀਓਜ਼ ਨੂੰ ਦਿਖਾਣਾ ਹੈ ਤੇ ਉਹਦੇ ਲਈ ਗ੍ਰਾਫਿਕ ਕਾਰਡ ਅਟੈਚ ਹੋਣਾ ਜ਼ਰੂਰੀ ਹੈ। ਇਹ ਇਨਬਿਲਟ ਹੁੰਦਾ ਗ੍ਰਾਫਿਕ ਕਾਰਡ, ਜਿਹਦੇ ਨਾਲ ਸਾਨੂੰ ਹਾਈ ਕੁਆਲਿਟੀ ਤਸਵੀਰਾਂ ਤੇ ਵੀਡੀਓ ਦੇਖਣ ਨੂੰ ਮਿਲਦੀਆਂ ਨੇ। ਤੇ ਜੇਕਰ ਗੇਮਿੰਗ ਕਰਨੀ ਹੈ ਤੇ ਗੇਮਿੰਗ ਲਈ ਵੀ ਇੱਕ ਜ਼ਰੂਰੀ ਜੰਤਰ ਹੈ। ਅੱਗੇ ਹੈ ਹਾਰਡਵੇਅਰ ਭਾਗਾਂ ਦੀ ਦੇਖਭਾਲ ਲਈ ਜ਼ਰੂਰੀ ਨੁਕਤੇ, ਕਿ ਹਾਰਡਵੇਅਰ ਭਾਗ ਸਹੀ ਤਰੀਕੇ ਨਾਲ ਕੰਮ ਕਰਦੇ ਰਹਿਣ, ਉਹਦੇ ਲਈ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਹਾਰਡਵੇਅਰ ਖਰਾਬ ਨਾ ਹੋਵੇ। ਨੰਬਰ 1, ਕੰਪਿਊਟਰ ਸਾਰੇ ਹਿੱਸਿਆਂ ਨੂੰ ਸਾਫ਼ ਰੱਖੋ ਤੇ ਸਮੇਂ-ਸਮੇਂ 'ਤੇ ਸਫਾਈ ਕਰਦੇ ਰਹੋ। ਨੰਬਰ 2, ਕੰਪਿਊਟਰ ਨੂੰ ਸਾਫ਼ ਕਰਨ ਲਈ ਨਰਮ ਕੱਪੜੇ ਜਾਂ ਬਰਸ਼ ਦੀ ਵਰਤੋਂ ਕਰੋ। ਕਿ ਜੇ ਕੰਪਿਊਟਰ ਨੂੰ ਸਾਫ਼ ਕਰਨਾ ਹੈ, ਕੋਟਨ ਦਾ ਕੱਪੜਾ ਲੈ ਲਓ ਜਾਂ ਬਰਸ਼ ਲੈ ਲਓ। ਜਿਹਦਾ ਕੀਬੋਰਡ ਨੂੰ ਸਾਫ਼ ਕਰਨਾ ਹੈ ਤਾਂ ਉਹਨੂੰ ਬਰਸ਼ ਨਾਲ ਉਹਦੇ ਨਾਲ ਡਸਟ ਕੱਢੀ ਜਾ ਸਕਦੀ ਹੈ। ਨੰਬਰ 3, ਚੱਲਦੇ ਕੰਪਿਊਟਰ ਦੇ ਸਮੇਂ ਭਾਗਾਂ ਨੂੰ ਸਾਫ਼ ਨਾ ਕਰੋ। ਜਦੋਂ ਕੰਪਿਊਟਰ ਚੱਲ ਰਿਹਾ ਉਸ ਟਾਈਮ ਸਾਫ਼ ਨਾ ਕਰੋ, ਤੁਹਾਨੂੰ ਕਰੰਟ ਵੀ ਪੈ ਸਕਦਾ। ਨੰਬਰ 4, ਵਰਤੋਂ ਤੋਂ ਬਾਅਦ ਇਸ ਨੂੰ ਢੱਕ ਦਿਓ। ਤੁਸੀਂ ਦੇਖਿਆ ਹੋਣਾ ਕੰਪਿਊਟਰ ਲੈਬ ਦੇ ਵਿੱਚ ਜਦੋਂ ਆਪਾਂ ਲੈਬ ਬੰਦ ਕਰਦੇ ਹਾਂ ਤੇ ਕਹਿ ਦਿੱਤਾ ਜਾਂਦਾ ਹੈ ਕਿ ਕੰਪਿਊਟਰ ਸਾਰੇ ਆਪਾਂ ਕਵਰ ਕਰ ਦਿਓ ਜਾਂ ਕਵਰ ਕਰ ਦਿੰਦੇ ਹਾਂ, ਇਸ ਲਈ ਤਾਂ ਕਿ ਡਸਟ ਨਾ ਪਵੇ। ਨੰਬਰ 5, ਕੰਪਿਊਟਰ ਨਾਲ ਜੁੜੀਆਂ ਕੇਬਲਾਂ ਜਾਂ ਤਾਰਾਂ ਨੂੰ ਨਾ ਖਿੱਚੋ। ਕੰਪਿਊਟਰ ਅਲੱਗ-ਅਲੱਗ ਕਨੈਕਸ਼ਨ ਲੱਗੇ ਹੁੰਦੇ ਆ, ਜਿਵੇਂ ਕਿ CPU ਦੇ ਨਾਲ, ਪ੍ਰਿੰਟਰ ਦਾ ਜਾਂ ਮੋਨੀਟਰ ਦਾ ਜਾਂ ਕੀਬੋਰਡ, ਮਾਊਸ, ਸਾਰੇ ਮਤਲਬ ਕਨੈਕਸ਼ਨ ਤਾਰਾਂ ਨਾਲ ਲੱਗੇ ਹੁੰਦੇ ਨੇ, ਇਹਨਾਂ ਨੂੰ ਨਹੀਂ ਖਿੱਚਣਾ ਚਾਹੀਦਾ। ਨੰਬਰ 6, ਕੀਬੋਰਡ ਦੀਆਂ ਕੀਜ਼ ਨੂੰ ਹੌਲੀ ਹੌਲੀ ਦਬਾਓ, ਕਿ ਕੀਬੋਰਡ ਦੀ ਕੀਜ਼ ਨੂੰ ਹੌਲੀ ਹੌਲੀ ਪ੍ਰੈਸ ਕਰਨਾ ਚਾਹੀਦਾ, ਨਾ ਕਿ ਜ਼ੋਰ ਜ਼ੋਰ ਕੇ। ਨੰਬਰ 4, ਕੰਪਿਊਟਰ ਰੂਮ ਵਿੱਚ ਕੁਝ ਨਾ ਖਾਓ, ਕਿ ਕੀਬੋਰਡ ਦੇ ਨੇੜੇ ਕੰਪਿਊਟਰ ਲੈਬ ਦੇ ਕੁਝ ਨਹੀਂ ਖਾਣਾ ਚਾਹੀਦਾ, ਕਿਉਂਕਿ ਜੇ ਕੰਪਿਊਟਰ ਦੇ ਕੀਬੋਰਡ 'ਤੇ ਕੁਝ ਪੈ ਜਾਏ ਜਾਂ ਪਾਣੀ ਗਿਰ ਜਾਏ ਤਾਂ ਉਹ ਖਰਾਬ ਹੋ ਜਾਏਗਾ। ਨੰਬਰ 8, ਹਾਰਡਵੇਅਰ ਨੂੰ ਸਹੀ ਢੰਗ ਨਾਲ ਰੱਖੋ, ਕਿ ਸਹੀ ਤਰੀਕੇ ਨਾਲ ਟਿਕਾਓ ਇਹਨਾਂ ਨੂੰ ਕਿ ਡਿੱਗੇ ਨਾ। ਨੰਬਰ 5, ਆਪਣੇ ਜੋੜੇ ਜਾਂ ਜੁੱਤੀਆਂ ਕੰਪਿਊਟਰ ਲੈਬ ਦੇ ਬਾਹਰ ਰੱਖੋ, ਕਿ ਜੇਕਰ ਤੁਸੀਂ ਕੰਪਿਊਟਰ ਦੇ ਬੂਟ ਵਗੈਰਾ ਜਾਂ ਚੱਪਲਾਂ ਪਾ ਕੇ ਅੰਦਰ ਆਉਂਦੇ ਹੋ ਤਾਂ ਡਸਟ ਆ ਜਾਏਗੀ ਤੇ ਕੰਪਿਊਟਰ 'ਤੇ ਵੀ ਡਸਟ ਜਾ ਸਕਦੀ ਹੈ, ਇਸ ਲਈ ਜਿਹੜੇ ਤੁਹਾਡੇ ਬੂਟ ਹੈ ਉਹ ਬਾਹਰ ਲਾ ਕੇ ਆਓ। ਨੰਬਰ 10, ਕੰਪਿਊਟਰ ਦੇ ਹਾਰਡਵੇਅਰ ਭਾਗਾਂ ਨੂੰ ਸਹੀ ਢੰਗ ਨਾਲ ਇਸਤੇਮਾਲ ਕਰੋ, ਕਿ ਇਹਦੀ ਵਰਤੋਂ ਸਹੀ ਤਰੀਕੇ ਨਾਲ ਕਰੋ ਤਾਂ ਜੋ ਇਹਦੀ ਲਾਈਫ ਜ਼ਿਆਦਾ ਬਣੀ ਰਹੇ। ਇਹ ਸੀ ਤੁਹਾਡਾ ਹਾਰਡਵੇਅਰ ਦੇ ਬਾਰੇ। ਹੁਣ ਗੱਲ ਕਰਦੇ ਹਾਂ ਸੌਫਟਵੇਅਰ ਦੇ ਬਾਰੇ। ਤੇ ਸੌਫਟਵੇਅਰ ਪ੍ਰੋਗਰਾਮਾਂ ਦਾ ਸਮੂਹ ਹੁੰਦਾ ਹੈ ਜਿਹੜਾ ਕੰਪਿਊਟਰ ਨੂੰ ਦੱਸਦਾ ਹੈ ਕੀ ਕਰਨਾ ਹੈ, ਕਿਉਂਕਿ ਹਾਰਡਵੇਅਰ ਦੱਸਿਆ ਤੁਹਾਨੂੰ ਕੰਪਿਊਟਰ ਦੇ ਭੌਤਿਕ ਭਾਗ ਤੇ ਸੌਫਟਵੇਅਰ ਦੇ ਗੈਰ ਭੌਤਿਕ ਭਾਗ। ਇਹ ਦੱਸਦੇ ਨੇ ਕਿ ਕੰਪਿਊਟਰ ਦੇ ਹਾਰਡਵੇਅਰ ਕੋਲੋਂ ਕੰਮ ਕਿਵੇਂ ਲੈਣਾ ਹੈ। ਜੇਕਰ ਤੁਹਾਡੇ ਕੋਲ ਸੌਫਟਵੇਅਰ ਨਹੀਂ ਹੋਵੇਗਾ ਤੇ ਹਾਰਡਵੇਅਰ ਕੰਮ ਨਹੀਂ ਕਰੇਗਾ। ਤੇ ਜਿਹੜੇ ਸੌਫਟਵੇਅਰ ਹੈਗੇ ਆ, ਇਹ ਪ੍ਰੋਗਰਾਮਿੰਗ ਭਾਸ਼ਾਵਾਂ ਦੀ ਵਰਤੋਂ ਨਾਲ ਤਿਆਰ ਕੀਤੇ ਜਾਂਦੇ ਨੇ, ਜਿਵੇਂ ਕਿ ਸੁਣਿਆ ਤੇ C, C++, Java, Python ਆਦਿ। ਇਹਨਾਂ ਦੀ ਮਦਦ ਨਾਲ ਜਿਹੜੇ ਸੌਫਟਵੇਅਰ ਹੈ ਉਹ ਤਿਆਰ ਕੀਤੇ ਜਾਂਦੇ ਨੇ। ਤੇ ਸੌਫਟਵੇਅਰ ਆਪਾਂ ਇੰਟਰਨੈਟ ਤੋਂ ਡਾਊਨਲੋਡ ਕਰ ਸਕਦੇ ਹਾਂ ਤੇ ਬਾਜ਼ਾਰ ਤੋਂ ਵੀ ਖਰੀਦ ਸਕਦੇ ਹਾਂ। ਕੁਝ ਸੌਫਟਵੇਅਰ ਕੰਪਿਊਟਰ 'ਚ ਪਹਿਲਾਂ ਤੋਂ ਹੁੰਦੇ ਨੇ, ਜਿਵੇਂ ਕਿ Paint, Notepad, WordPad, Windows operating system, MS Word, Excel ਆਦਿ।
ਇਹ ਤੁਸੀਂ ਦੇਖ ਸਕਦੇ ਹੋ ਕਿ ਸੌਫਟਵੇਅਰ ਦਾ ਡਾਇਗਰਾਮ, ਕਿ programme 1, programme 2, up to program n, ਮਤਲਬ ਅਲੱਗ-ਅਲੱਗ ਪ੍ਰੋਗਰਾਮਾਂ ਦੇ ਸੁਮੇਲ ਨਾਲ ਸੌਫਟਵੇਅਰ ਬਣਦਾ ਹੈ ਤੇ ਹਦਾਇਤਾਂ ਦੇ ਸਮੂਹ ਨਾਲ ਪ੍ਰੋਗਰਾਮ ਬਣਦਾ ਹੈ। ਤੇ ਸੌਫਟਵੇਅਰ ਤੁਹਾਨੂੰ ਦੱਸਿਆ ਕਿ ਜਿਵੇਂ ਕਿ ਕੰਪਿਊਟਰ 'ਚ ਪੇਂਟ ਹੈ, ਨੋਟਪੈਡ ਹੈ, ਵਰਡਪੈਡ ਹੈ, ਮੋਬਾਈਲ 'ਚ WhatsApp ਹੈ, ਇੰਸਟਾਗ੍ਰਾਮ ਹੈ ਜਾਂ ਕੰਟੈਕਟ ਹੈ, ਟੈਲੀਗ੍ਰਾਮ ਹੈ, ਇਹ ਸਾਰੇ ਸੌਫਟਵੇਅਰ ਨੇ। ਅੱਗੇ ਸੌਫਟਵੇਅਰ ਦੀ ਕਿਸਮਾਂ, ਕਿ ਸੌਫਟਵੇਅਰ ਕਿੰਨੇ ਕਿਸਮ ਦੇ ਹੁੰਦੇ ਨੇ। ਸੌਫਟਵੇਅਰ ਦੋ ਕਿਸਮ ਦੇ ਹੁੰਦੇ ਨੇ, ਇੱਕ ਹੁੰਦਾ ਸਿਸਟਮ ਸੌਫਟਵੇਅਰ, ਇੱਕ ਹੁੰਦਾ ਐਪਲੀਕੇਸ਼ਨ ਸੌਫਟਵੇਅਰ। ਪਹਿਲੇ ਗੱਲ ਕਰਦੇ ਹਾਂ ਸਿਸਟਮ ਸੌਫਟਵੇਅਰ ਦੀ। ਸਿਸਟਮ ਸੌਫਟਵੇਅਰ ਪ੍ਰੋਗਰਾਮਾਂ ਦਾ ਇੱਕ ਸੰਗ੍ਰਹਿ ਹੈ ਜੋ ਕੰਪਿਊਟਰ ਸਿਸਟਮ ਦੇ ਸਮੁੱਚੇ ਪ੍ਰਬੰਧ ਅਤੇ ਅੰਦਰੂਨੀ ਕੰਮਕਾਜ ਨੂੰ ਕੰਟਰੋਲ ਕਰਦਾ ਹੈ। ਇਹ ਇਨਪੁਟ ਡਿਵਾਈਸਾਂ ਨੂੰ ਡਾਟਾ ਪੜ੍ਹਦਾ ਹੈ, ਪ੍ਰੋਸੈਸ ਸੂਚਨਾ ਨੂੰ ਆਊਟਪੁੱਟ ਡਿਵਾਈਸ ਵਿੱਚ ਟ੍ਰਾਂਸਫਰ ਕਰਦਾ ਹੈ, ਮਤਲਬ ਕਿ ਇੱਕ ਮੈਨੇਜਰ ਦੀ ਤਰ੍ਹਾਂ ਕੰਮ ਕਰਦਾ ਹੈ। ਜੇਕਰ ਤੁਹਾਡੇ ਕੰਪਿਊਟਰ ਦੇ ਵਿੱਚ ਸਿਸਟਮ ਸੌਫਟਵੇਅਰ ਨਾ ਹੋਵੇ ਤਾਂ ਤੁਹਾਡਾ ਕੰਪਿਊਟਰ ਕੰਮ ਨਹੀਂ ਕਰੇਗਾ। ਇਹ 'ਚ ਆਪਰੇਟਿੰਗ ਸਿਸਟਮ, ਯੂਟਿਲਿਟੀ ਪ੍ਰੋਗਰਾਮ ਆਦਿ ਸ਼ਾਮਲ ਹੁੰਦੇ ਨੇ। ਪਹਿਲੇ ਗੱਲ ਕਰਦੇ ਹਾਂ ਆਪਰੇਟਿੰਗ ਸਿਸਟਮ ਦੀ। ਆਪਰੇਟਿੰਗ ਸਿਸਟਮ ਇੱਕ ਮੁੱਖ ਸਿਸਟਮ ਸੌਫਟਵੇਅਰ ਹੈ ਜੋ ਸਾਰੇ ਸੌਫਟਵੇਅਰ ਤੇ ਹਾਰਡਵੇਅਰ ਨੂੰ ਕੰਟਰੋਲ ਕਰਦਾ ਹੈ। ਤੇ ਜੇਕਰ ਆਪਾਂ ਸਧਾਰਨ ਭਾਸ਼ਾ 'ਚ ਗੱਲ ਕਰੀਏ ਕਿ ਆਪਰੇਟਿੰਗ ਸਿਸਟਮ ਹੁੰਦਾ ਕੀ ਹੈ ਤੇ ਇਹਦੀ ਪਰਿਭਾਸ਼ਾ ਕੀ ਹੈ, ਕਿ ਆਪਰੇਟਿੰਗ ਸਿਸਟਮ ਯੂਜ਼ਰ ਅਤੇ ਹਾਰਡਵੇਅਰ ਵਿੱਚ ਇੱਕ ਇੰਟਰਫੇਸ ਦਾ ਕੰਮ ਕਰਦਾ ਹੈ। ਮਤਲਬ ਕਿ ਆਪਰੇਟਿੰਗ ਸਿਸਟਮ ਇੱਕ ਸਿਸਟਮ ਸੌਫਟਵੇਅਰ ਹੈ ਜਿਹੜਾ ਸਾਡੇ ਵਿੱਚ ਆਹੀ ਯੂਜ਼ਰ ਆ ਤੇ ਹਾਰਡਵੇਅਰ ਕੰਪਿਊਟਰ ਦੇ ਭੌਤਿਕ ਭਾਗ ਹੈ, ਉਹਨਾਂ ਦੇ ਵਿੱਚ ਇੱਕ ਇੰਟਰਫੇਸ ਦਾ, ਮੀਡੀਏਟਰ ਦਾ ਕੰਮ ਕਰੇਗਾ। ਜੇਕਰ ਆਪਰੇਟਿੰਗ ਸਿਸਟਮ ਨਹੀਂ ਹੈ ਤੇ ਸਾਡਾ ਕੰਪਿਊਟਰ ਕੰਮ ਨਹੀਂ ਕਰੇਗਾ। ਜਿਵੇਂ ਕਿ ਸਾਡੇ ਕੰਪਿਊਟਰ ਦੇ ਵਿੱਚ ਮੰਨ ਲਓ ਵਿੰਡੋ 7 ਹੈ, ਵਿੰਡੋ 8 ਹੈ, 10 ਹੈ ਜਾਂ 11 ਹੈ। ਆਪਰੇਟਿੰਗ ਸਿਸਟਮ ਹੈ ਤੇ ਕੰਪਿਊਟਰ ਔਨ ਹੋ ਰਿਹਾ ਹੈ। ਮੋਬਾਈਲ 'ਚ ਗੱਲ ਕਰੀਏ ਤੇ ਐਂਡਰੋਇਡ ਆਪਰੇਟਿੰਗ ਸਿਸਟਮ ਹੈ। ਜੇਕਰ ਐਂਡਰੋਇਡ ਆਪਰੇਟਿੰਗ ਸਿਸਟਮ ਨਹੀਂ ਹੈ ਤਾਂ ਤੁਹਾਡਾ ਮੋਬਾਈਲ ਔਨ ਹੀ ਨਹੀਂ ਹੋਵੇਗਾ। ਇਸ ਲਈ ਮੋਬਾਈਲ ਦੇ ਲਈ ਐਂਡਰੋਇਡ ਆਪਰੇਟਿੰਗ ਸਿਸਟਮ ਮਸਟ ਹੈ। ਤੇ ਜਿੱਦਾਂ ਤੁਸੀਂ ਮਾਈਕਰੋਸਾਫਟ ਦਾ ਪ੍ਰੋਡਕਟ ਯੂਜ਼ ਕਰ ਰਹੇ ਹੋ ਤਾਂ ਵਿੰਡੋ 7, ਵਿੰਡੋ 8, ਵਿੰਡੋ 10, 11 ਜਿਹੜਾ ਵੀ ਆਪਰੇਟਿੰਗ ਸਿਸਟਮ ਹੈ ਉਹ ਤੁਹਾਡੇ ਕੰਪਿਊਟਰ 'ਚ ਜ਼ਰੂਰੀ ਹੈ। ਇਸ ਤੋਂ ਬਿਨਾਂ ਤੁਸੀਂ ਕੰਮ ਨਹੀਂ ਕਰ ਸਕਦੇ ਤੇ ਆਪਰੇਟਿੰਗ ਸਿਸਟਮ ਤੋਂ ਬਿਨਾਂ ਐਪਲੀਕੇਸ਼ਨ ਸੌਫਟਵੇਅਰ ਵੀ ਕੰਮ ਨਹੀਂ ਕਰ ਸਕਦਾ। ਜਿਹੜਾ ਵਿੰਡੋਜ਼ ਆਪਰੇਟਿੰਗ ਸਿਸਟਮ ਹੈ, ਇਹ ਸਭ ਤੋਂ ਜ਼ਿਆਦਾ ਵੱਧ ਅਤੇ ਪ੍ਰਸਿੱਧ ਆਪਰੇਟਿੰਗ ਸਿਸਟਮ ਹੈ ਜਿਹੜਾ ਪੂਰੀ ਦੁਨੀਆ ਸਭ ਤੋਂ ਜ਼ਿਆਦਾ ਯੂਜ਼ ਹੁੰਦਾ ਹੈ। ਇੱਕ ਗ੍ਰਾਫਿਕਲ ਯੂਜ਼ਰ ਇੰਟਰਫੇਸ ਪ੍ਰਦਾਨ ਕਰਦਾ ਹੈ। ਗ੍ਰਾਫਿਕਲ ਯੂਜ਼ਰ ਇੰਟਰਫੇਸ ਦਾ ਮਤਲਬ ਕਿ ਆਪਾਂ ਮਾਊਸ ਦੇ ਕਲਿੱਕ ਨਾਲ ਇਹਨੂੰ ਐਕਸੈਸ ਕਰ ਸਕਦੇ ਹਾਂ। ਤੁਸੀਂ ਦੇਖਿਆ ਹੋਣਾ ਕਿ ਜਦੋਂ ਕੰਪਿਊਟਰ ਲੈਬ 'ਚ ਕੰਪਿਊਟਰ ਨੂੰ ਔਨ ਕਰਦੇ ਹੋ, ਸਭ ਤੋਂ ਪਹਿਲਾਂ ਇਸ ਤਰ੍ਹਾਂ ਦੀ ਵਿੰਡੋ ਤੁਹਾਡੇ ਸਾਹਮਣੇ ਆਉਂਦੀ ਹੈ। ਉਸ ਤੋਂ ਬਾਅਦ ਤੁਸੀਂ paint, Tux paint, notepad, WordPad ਜਿਹੜਾ ਵੀ ਸੌਫਟਵੇਅਰ ਓਪਨ ਕਰ ਸਕਦੇ ਹੋ। ਤੇ ਇਹ ਉਦਾਹਰਨ ਹੈਗੀ ਹੈ ਵਿੰਡੋਜ਼ ਆਪਰੇਟਿੰਗ ਸਿਸਟਮ ਦੀ। ਅੱਗੇ ਗੱਲ ਕਰਦੇ ਹਾਂ ਯੂਟਿਲਿਟੀ ਸੌਫਟਵੇਅਰ, ਕਿ ਯੂਟਿਲਿਟੀ ਵਰਤੇ ਸੌਫਟਵੇਅਰ, ਕਿ ਕੁਝ ਸਹਾਇਕ ਕੰਮ ਕਰਨ ਲਈ ਸਾਡੇ ਕੋਲ ਯੂਟਿਲਿਟੀ ਸੌਫਟਵੇਅਰ ਵਰਤੇ ਜਾਂਦੇ ਨੇ, ਜਿਵੇਂ ਕਿ ਐਂਟੀਵਾਇਰਸ।
ਜਾਂ data compression, file management. Antivirus ਮਤਲਬ ਕਿ ਕੰਪਿਊਟਰ 'ਚ ਵਾਇਰਸ ਨਾ ਆਏ, ਉਹਦੇ ਲਈ ਐਂਟੀਵਾਇਰਸ ਲਗਾਉਣਾ ਪੈਂਦਾ ਹੈ। ਫਾਈਲ ਕੰਪਰੈਸ਼ਨ, ਕਿਸੇ ਫਾਈਲ ਦਾ ਸਾਈਜ਼ ਛੋਟਾ ਕਰਨਾ ਹੈ। ਫਾਈਲ ਮੈਨੇਜਮੈਂਟ, ਫਾਈਲਾਂ ਦਾ ਪ੍ਰਬੰਧ ਕਰਨਾ ਹੈ, ਫਾਈਲਾਂ ਦਾ ਪ੍ਰਬੰਧਨ ਕਰਨਾ ਹੈ, ਤੇ ਉਹਦੇ ਲਈ ਫਾਈਲ ਮੈਨੇਜਮੈਂਟ ਸਾਫਟਵੇਅਰ ਵਰਤੇ ਜਾਂਦੇ ਨੇ। ਅੱਗੇ ਗੱਲ ਕਰਦੇ ਹਾਂ ਐਪਲੀਕੇਸ਼ਨ ਸਾਫਟਵੇਅਰ ਦੀ। ਐਪਲੀਕੇਸ਼ਨ ਸਾਫਟਵੇਅਰ ਨੂੰ ਐਂਡ ਯੂਜ਼ਰ ਸਾਫਟਵੇਅਰ ਜਾਂ ਐਂਡ ਯੂਜ਼ਰ ਐਪਲੀਕੇਸ਼ਨ ਜਾਂ ਐਪਸ ਵੀ ਕਿਹਾ ਜਾਂਦਾ ਹੈ। ਇਹ ਸਾਫਟਵੇਅਰ ਕਿਸੇ ਖਾਸ ਕੰਮ ਨੂੰ ਕਰਨ ਲਈ ਵਰਤੇ ਜਾਂਦੇ ਨੇ। ਜੇਕਰ ਤੁਹਾਡੇ ਕੰਪਿਊਟਰ 'ਚ ਸਿਸਟਮ ਸਾਫਟਵੇਅਰ ਨਹੀਂ ਹੈ, ਕੰਪਿਊਟਰ ਕੰਮ ਨਹੀਂ ਕਰੇਗਾ। ਜੇ ਐਪਲੀਕੇਸ਼ਨ ਸਾਫਟਵੇਅਰ ਨਹੀਂ ਹੈ ਤਾਂ ਤੁਸੀਂ ਉਹਨੂੰ ਡਾਊਨਲੋਡ ਕਰ ਸਕਦੇ ਹੋ, ਬਟ ਬਿਨਾਂ ਐਪਲੀਕੇਸ਼ਨ ਸਾਫਟਵੇਅਰ ਤੋਂ ਵੀ ਤੁਹਾਡਾ ਕੰਪਿਊਟਰ ਚੱਲਦਾ ਰਹੇਗਾ। ਤੇ ਐਪਲੀਕੇਸ਼ਨ ਸਾਫਟਵੇਅਰ ਦੀ ਵਰਤੋਂ ਆਪਾਂ ਕਹਿ ਸਕਦੇ ਹਾਂ ਕੋਈ ਦਸਤਾਵੇਜ਼ ਬਣਾਉਣਾ ਹੈ, ਕੋਈ ਡਾਟਾਬੇਸ ਬਣਾਉਣਾ ਹੈ, ਕੋਈ ਸਪਰੈਡਸ਼ੀਟ ਤਿਆਰ ਕਰਨੀ ਹੈ, ਕੋਈ ਪ੍ਰੈਜੈਂਟੇਸ਼ਨ ਤਿਆਰ ਕਰਨੀ ਹੈ, ਤਾਂ ਉਹ ਐਪਲੀਕੇਸ਼ਨ ਸਾਫਟਵੇਅਰ 'ਚ ਤਿਆਰ ਕਰ ਸਕਦੇ ਹਾਂ। ਤੇ ਉਦਾਹਰਨ ਵਜੋਂ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ MS Word ਦੀ, ਜਿਹਨੂੰ ਕਹਿੰਦੇ ਆ ਮਾਈਕਰੋਸਾਫਟ ਵਰਡ। ਇੱਕ ਵਰਡ ਪ੍ਰੋਸੈਸਰ ਸਾਫਟਵੇਅਰ ਹੈ ਜਿਹੜਾ ਮਾਈਕਰੋਸਾਫਟ ਕੰਪਨੀ ਵੱਲੋਂ ਤਿਆਰ ਕੀਤਾ ਗਿਆ। ਇਹਦੇ 'ਚ ਆਪਾਂ ਦਸਤਾਵੇਜ਼ ਬਣਾ ਸਕਦੇ ਹਾਂ, ਦਸਤਾਵੇਜ਼ ਨੂੰ ਸੇਵ ਕਰ ਸਕਦੇ ਹਾਂ, ਐਡਿਟ ਕਰ ਸਕਦੇ ਹਾਂ, ਪ੍ਰਿੰਟ ਕਰ ਸਕਦੇ ਹਾਂ, ਫੋਰਮੈਟ ਕਰ ਸਕਦੇ ਹਾਂ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਕੰਮ ਆਪਾਂ ਇਹ 'ਚ ਕਰ ਸਕਦੇ ਹਾਂ। ਮੰਨ ਲਓ ਕੋਈ ਲੈਟਰ ਟਾਈਪ ਕਰਨੀ ਹੈ, ਉਹ ਆਪਾਂ MS Word ਬੜੇ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ। ਕੋਈ ਰਿਜ਼ਿਊਮ ਬਣਾਉਣਾ ਹੈ, ਬਾਇਓਡਾਟਾ ਬਣਾਉਣਾ ਹੈ, ਤੇ ਉਹ ਵੀ ਤਿਆਰ ਕਰ ਸਕਦੇ ਹਾਂ। ਤੇ MS Word ਦੀ ਸਕਰੀਨ ਕੁਝ ਇਸ ਤਰ੍ਹਾਂ ਨਜ਼ਰ ਆਉਂਦੀ ਹੈ, ਜਿਸ 'ਚ ਆਪਾਂ ਟਾਈਪਿੰਗ ਕਰ ਸਕਦੇ ਹਾਂ, ਕਲਰਫੁਲ ਟਾਈਪਿੰਗ ਕਰ ਸਕਦੇ ਹਾਂ, ਜੋ ਲਿਖਿਆ ਉਹਦਾ ਸਾਈਜ਼ ਛੋਟਾ ਵੱਡਾ ਵੀ ਕਰ ਸਕਦੇ ਹਾਂ। ਅੱਗੇ ਗੱਲ ਕਰਦੇ ਹਾਂ ਮਾਈਕਰੋਸਾਫਟ ਐਕਸਲ। ਇਹ ਜਿਹੜਾ ਤੁਹਾਨੂੰ ਸੌਫਟਵੇਅਰ ਦੱਸ ਰਹੇ ਹਾਂ, ਤੁਸੀਂ ਅਗਲੀਆਂ ਕਲਾਸਾਂ ਵਿੱਚ ਇਹਨਾਂ ਬਾਰੇ ਪੜ੍ਹੋਗੇ, ਜਿਵੇਂ ਕਿ MS Word ਹੈ, ਇਹ ਤੁਸੀਂ ਅੱਗੇ ਪੜ੍ਹੋਗੇ 7th class ਵਿੱਚ। PowerPoint ਦੀ ਗੱਲ ਕਰਾਂਗੇ, ਪੜ੍ਹੋਗੇ 8ਵੀਂ ਕਲਾਸ ਵਿੱਚ। Excel ਹੈ, ਪੜ੍ਹੋਗੇ 9ਵੀਂ ਕਲਾਸ ਵਿੱਚ। ਸੋ MS Excel ਦੀ ਗੱਲ ਕਰੀਏ ਤੇ MS Excel ਇੱਕ ਸਪਰੈਡਸ਼ੀਟ ਸੌਫਟਵੇਅਰ ਹੈ। ਇਹ ਵੀ ਮਾਈਕਰੋਸਾਫਟ ਕੰਪਨੀ ਵੱਲੋਂ ਤਿਆਰ ਕੀਤਾ ਗਿਆ। ਇਹਦੇ ਵਿੱਚ ਆਪਾਂ ਕੋਈ ਵੀ ਗਣਿਤਕ ਕੰਮ ਆਸਾਨੀ ਨਾਲ ਕਰ ਸਕਦੇ ਹਾਂ। ਇਹਦੀ ਸਕਰੀਨ ਜਿਹੜੀ ਹੈ ਇੱਕ ਟੇਬਲ ਦੇ ਰੂਪ 'ਚ ਤੁਹਾਨੂੰ ਸਾਹਮਣੇ ਦਿਖਾਈ ਦਿੰਦੀ ਹੈ। ਟੇਬਲ ਮਤਲਬ ਰੋ ਅਤੇ ਕਾਲਮਾਂ ਦੇ ਰੂਪ 'ਚ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਬਾਕਸ ਨਜ਼ਰ ਆ ਰਹੇ ਹੈ, ਜਿਹਨਾਂ ਨੂੰ ਸੈੱਲ ਕਿਹਾ ਜਾਂਦਾ ਹੈ। ਤੇ ਇਹਦੇ ਵਿੱਚ ਆਪਾਂ ਕੋਈ ਵੀ ਰਿਜ਼ਲਟ ਤਿਆਰ ਕਰ ਸਕਦੇ ਹਾਂ, ਬਿੱਲ ਤਿਆਰ ਕਰ ਸਕਦੇ ਹਾਂ, ਮੰਨ ਲਓ ਸੈਲਰੀ ਸਟੇਟਮੈਂਟ ਤਿਆਰ ਕਰਨੀ ਹੈ, ਕੋਈ ਹਿਸਾਬ ਕਿਤਾਬ ਦਾ ਕੰਮ ਕਰਨਾ ਹੈ, ਤਾਂ ਐਕਸਲ ਦੇ ਵਿੱਚ ਆਰਾਮ ਨਾਲ ਕਰ ਸਕਦੇ ਹਾਂ। ਤੇ ਇਹ ਹੈ ਤੁਹਾਡੀ MS Excel ਦੀ ਵਿੰਡੋ। ਅੱਗੇ ਗੱਲ ਕਰਦੇ ਹਾਂ MS PowerPoint ਦੀ, Microsoft PowerPoint ਦੀ। ਇਹ ਵੀ ਮਾਈਕਰੋਸਾਫਟ ਕੰਪਨੀ ਵੱਲੋਂ ਤਿਆਰ ਕੀਤਾ ਗਿਆ। ਇਹ ਇੱਕ ਪ੍ਰੈਜੈਂਟੇਸ਼ਨ ਸੌਫਟਵੇਅਰ ਹੈ ਜਿਹਦੇ ਵਿੱਚ ਆਪਾਂ ਸਲਾਈਡਸ ਬਣਾ ਸਕਦੇ ਹਾਂ। ਕਈ ਵਾਰ ਟੀਚਰ ਤੁਹਾਨੂੰ ਕਲਾਸ 'ਚ ਮੰਨ ਲਓ ਕਿਸੇ ਟੌਪਿਕ ਬਾਰੇ ਸਮਝਾ ਰਿਹਾ ਹੈ, ਵੱਡੀ ਸਕਰੀਨ 'ਤੇ ਸਮਝਾ ਰਿਹਾ ਹੈ, ਤੇ ਹੋ ਸਕਦਾ ਉਹਨਾਂ ਨੇ ਘਰੋਂ ਕੋਈ PPT ਬਣਾ ਕੇ ਲਿਆਂਦੀ ਹੋਵੇ, ਜਾਂ ਪੰਜਾਬ ਐਜੂਕੇਅਰ ਐਪ ਦੇ ਉੱਪਰ ਤੁਹਾਨੂੰ ਕੋਈ ਫਾਈਲ PDF ਖੋਲ੍ਹੀ ਦੀ ਹੈ, ਉਹ PDF ਹੈਗੀ ਹੈ। ਜੇਕਰ ਮੰਨ ਲਓ ਤੁਹਾਨੂੰ ਕੋਈ ਸਲਾਈਡ ਸ਼ੋਅ ਦਿਖਾਇਆ ਜਾ ਰਿਹਾ ਹੈ ਵੱਡੀ ਸਕਰੀਨ ਦੇ ਉੱਪਰ, ਤਾਂ ਉਹ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ 'ਚ ਹੀ ਦਿਖਾਇਆ ਜਾਂਦਾ ਹੈ। ਤੇ ਇਹਦੇ ਵਿੱਚ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਟਰਾਂਜੀਸ਼ਨ ਤੇ ਐਨੀਮੇਸ਼ਨ ਲਗਾ ਸਕਦੇ ਹਾਂ, ਸਾਊਂਡ ਵੀ ਲਗਾ ਸਕਦੇ ਹਾਂ, ਤਾਂ ਜੋ PPT ਨੂੰ ਵਧੀਆ ਤਰੀਕੇ ਨਾਲ ਪੇਸ਼ ਕੀਤਾ ਜਾ ਸਕੇ। ਇਹ ਸਾਹਮਣੇ ਜਿਹੜੀ ਸਕਰੀਨ ਨਜ਼ਰ ਆ ਰਹੀ ਹੈ, ਇਹ ਹੈਗੀ ਹੈ MS PowerPoint।
ਅਗਲਾ ਕੁਐਸਚਨ ਹੈ, ਸਿਸਟਮ ਸੌਫਟਵੇਅਰ ਅਤੇ ਐਪਲੀਕੇਸ਼ਨ ਸੌਫਟਵੇਅਰ ਵਿਚਕਾਰ ਅੰਤਰ ਕੀ ਹੁੰਦਾ ਹੈ? ਖੱਬੇ ਪਾਸੇ ਸਿਸਟਮ ਸੌਫਟਵੇਅਰ ਹੈ, ਸੱਜੇ ਪਾਸੇ ਐਪਲੀਕੇਸ਼ਨ ਸੌਫਟਵੇਅਰ। ਪਹਿਲਾ ਪੁਆਇੰਟ, ਸਿਸਟਮ ਸੌਫਟਵੇਅਰ ਹਾਰਡਵੇਅਰ ਭਾਗਾਂ ਨੂੰ ਕੰਟਰੋਲ ਕਰਨ ਅਤੇ ਪ੍ਰਬੰਧ ਕਰਨ ਲਈ ਵਰਤੇ ਜਾਂਦੇ ਹਨ। ਕੀ ਸਿਸਟਮ ਸੌਫਟਵੇਅਰ ਕੀ ਕਰਦਾ? ਜਿਹੜੇ ਕੰਪਿਊਟਰ ਦੇ ਭੌਤਿਕ ਭਾਗ ਹੈ, ਉਹਨਾਂ ਨੂੰ ਕੰਟਰੋਲ ਕਰਦੇ ਅਤੇ ਪ੍ਰਬੰਧ ਕਰਦੇ। ਤੇ ਐਪਲੀਕੇਸ਼ਨ ਸੌਫਟਵੇਅਰ ਜਿਹੜੇ ਨੇ, ਇਹਨਾਂ ਦੀ ਵਰਤੋਂ ਯੂਜ਼ਰ ਦੀਆਂ ਲੋੜਾਂ ਅਨੁਸਾਰ ਖਾਸ ਕੰਮ ਕਰਨ ਲਈ ਕੀਤੀ ਜਾਂਦੀ ਹੈ। ਨੰਬਰ 2, ਕੰਪਿਊਟਰ ਦੇ ਚੱਲਣ ਲਈ ਸਿਸਟਮ ਸੌਫਟਵੇਅਰ ਲਾਜ਼ਮੀ ਹਨ। ਜੇ ਕੰਪਿਊਟਰ ਨੂੰ ਚਲਾਉਣਾ ਹੈ ਤੇ ਉਹਦੇ ਲਈ ਸਿਸਟਮ ਸੌਫਟਵੇਅਰ ਜ਼ਰੂਰੀ ਹੈ। ਤੇ ਜਿਹੜੇ ਐਪਲੀਕੇਸ਼ਨ ਸੌਫਟਵੇਅਰ ਹੈਗੇ ਹੈ, ਇਹ ਲਾਜ਼ਮੀ ਨਹੀਂ ਨੇ, ਇਹਨਾਂ ਤੋਂ ਬਗੈਰ ਵੀ ਕੰਪਿਊਟਰ ਕੰਮ ਕਰ ਸਕਦਾ ਹੈ। ਨੰਬਰ 3, ਸਿਸਟਮ ਸੌਫਟਵੇਅਰ ਸੁਤੰਤਰ ਤੌਰ ਤੇ ਚੱਲ ਸਕਦੇ ਹਨ ਕਿਉਂਕਿ ਇਹਨਾਂ ਨੂੰ ਚਲਾਉਣ ਲਈ ਐਪਲੀਕੇਸ਼ਨ ਸੌਫਟਵੇਅਰ ਦੀ ਲੋੜ ਨਹੀਂ ਹੁੰਦੀ, ਜਦਕਿ ਐਪਲੀਕੇਸ਼ਨ ਸੌਫਟਵੇਅਰ ਜਿਹੜੇ ਹੈ, ਇਹ ਸੁਤੰਤਰ ਤੌਰ ਤੇ ਨਹੀਂ ਚੱਲ ਸਕਦੇ, ਇਹਨਾਂ ਨੂੰ ਚੱਲਣ ਲਈ ਸਿਸਟਮ ਸੌਫਟਵੇਅਰ ਦੀ ਲੋੜ ਪੈਂਦੀ ਹੈ। ਸਿਸਟਮ ਸੌਫਟਵੇਅਰ ਮਹਿੰਗੇ ਹੁੰਦੇ ਨੇ ਤੇ ਜਿਹੜੇ ਐਪਲੀਕੇਸ਼ਨ ਸੌਫਟਵੇਅਰ ਨੇ, ਇਹ ਸਿਸਟਮ ਸੌਫਟਵੇਅਰ ਮੁਕਾਬਲੇ ਸਸਤੇ ਹੁੰਦੇ ਨੇ। ਸਿਸਟਮ ਸੌਫਟਵੇਅਰ ਉਦਾਹਰਨ ਆਪਰੇਟਿੰਗ ਸਿਸਟਮ, ਯੂਟਿਲਿਟੀ ਸੌਫਟਵੇਅਰ ਆਦਿ, ਤੇ ਐਪਲੀਕੇਸ਼ਨ ਸੌਫਟਵੇਅਰ ਉਦਾਹਰਨ MS Word, MS Excel ਤੇ MS PowerPoint ਆਦਿ। ਅੱਗੇ ਹਾਰਡਵੇਅਰ ਅਤੇ ਸੌਫਟਵੇਅਰ ਵਿਚਕਾਰ ਕੀ ਸੰਬੰਧ ਹੈ? ਹਾਰਡਵੇਅਰ ਅਤੇ ਸੌਫਟਵੇਅਰ ਆਪਸ ਵਿੱਚ ਜੁੜੇ ਹੁੰਦੇ ਹਨ ਤੇ ਇੱਕ ਦੂਜੇ ਤੇ ਨਿਰਭਰ ਕਰਦੇ ਨੇ, ਮਤਲਬ ਇਹ ਬਿਨਾਂ ਇੱਕ ਦੂਜੇ ਤੋਂ ਕੰਮ ਨਹੀਂ ਕਰ ਸਕਦੇ। ਜੇਕਰ ਪਹਿਲੇ ਪੁਆਇੰਟ ਦੀ ਗੱਲ ਕਰੀਏ, ਹਾਰਡਵੇਅਰ ਸੌਫਟਵੇਅਰ ਨੂੰ ਚਲਾਉਣ ਲਈ ਭੌਤਿਕ ਪਲੇਟਫਾਰਮ ਪ੍ਰਦਾਨ ਕਰਦਾ ਹੈ, ਜਦੋਂ ਕਿ ਸੌਫਟਵੇਅਰ ਹਾਰਡਵੇਅਰ ਭਾਗਾਂ ਨੂੰ ਉਹਨਾਂ ਦੇ ਕੰਮਾਂ ਤੇ ਸੰਚਾਲਨ ਲਈ ਵਰਤਦਾ ਹੈ। ਨੰਬਰ 2, ਹਾਰਡਵੇਅਰ ਸੌਫਟਵੇਅਰ ਦੁਆਰਾ ਦਿੱਤੀ ਹਦਾਇਤਾਂ ਨੂੰ ਲਾਗੂ ਕਰਦਾ ਹੈ, ਜਦੋਂ ਕਿ ਸੌਫਟਵੇਅਰ ਖਾਸ ਕਾਰਜਾਂ ਨੂੰ ਪ੍ਰਾਪਤ ਕਰਨ ਲਈ ਹਾਰਡਵੇਅਰ ਭਾਗਾਂ ਨੂੰ ਕੰਟਰੋਲ ਕਰਦਾ ਹੈ। ਹਾਰਡਵੇਅਰ ਸਾਨੂੰ ਦਿਮਾਗ ਅਤੇ ਭੌਤਿਕ ਸਮਰੱਥਾ ਦਿੰਦਾ ਹੈ, ਜਦਕਿ ਸੌਫਟਵੇਅਰ ਬੌਧਿਕਤਾ ਮਤਲਬ ਇੰਟੈਲੀਜੈਂਸ ਅਤੇ ਹਦਾਇਤਾਂ ਨੂੰ ਹਾਰਡਵੇਅਰ ਸਮਰੱਥਾਵਾਂ ਨੂੰ ਵਰਤ ਸਕੇ। ਤੇ ਤਿੰਨ ਪੁਆਇੰਟ ਨੇ ਜਿਹੜੇ ਦੱਸਦੇ ਨੇ ਕਿ ਹਾਰਡਵੇਅਰ ਤੇ ਸੌਫਟਵੇਅਰ ਇੱਕ ਦੂਜੇ ਤੋਂ ਬਿਨਾਂ ਕੰਮ ਨਹੀਂ ਕਰ ਸਕਦੇ, ਇੱਕ ਦੂਜੇ ਤੇ ਨਿਰਭਰ ਕਰਦੇ ਨੇ। ਤੇ ਆਪਾਂ ਕਹਿ ਸਕਦੇ ਹਾਂ ਕਿ ਹਾਰਡਵੇਅਰ ਸੌਫਟਵੇਅਰ ਮਿਲ ਕੇ ਇੱਕ ਸੰਪੂਰਨ ਕੰਪਿਊਟਰ ਸਿਸਟਮ ਬਣਾਉਂਦੇ ਨੇ, ਜਿਹਦੇ ਨਾਲ ਯੂਜ਼ਰ ਬੜੇ ਵਧੀਆ ਤਰੀਕੇ ਨਾਲ ਕੰਪਿਊਟਰ ਤੇ ਕੰਮ ਕਰ ਸਕਦਾ ਹੈ। ਇਹ ਕੁਝ ਯਾਦ ਰੱਖਣ ਯੋਗ ਗੱਲਾਂ ਜਿਹੜੀਆਂ ਤੁਸੀਂ ਧਿਆਨ ਨਾਲ ਪੜ੍ਹਨੀਆਂ, ਤੁਹਾਡੀ ਬੁੱਕ ਦੀ ਬੈਕ ਐਕਸਰਸਾਈਜ਼ 'ਚ ਦਿੱਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਇਹਨਾਂ ਪੁਆਇੰਟਸ ਨੂੰ ਧਿਆਨ ਨਾਲ ਪੜ੍ਹ ਲਓਗੇ ਤੇ ਜੋ ਅਸੀਂ ਪੂਰਾ ਪਾਠ ਪੜ੍ਹਿਆ, ਉਹਨੂੰ ਤੁਸੀਂ ਥੋਰੋਲੀ ਸਟੱਡੀ ਕਰ ਸਕਦੇ ਹੋ, ਜੋ ਜੋ ਅੱਜ ਪੜ੍ਹ ਕੇ ਆਏ ਹੋ। ਤੇ ਇਹ ਜਿਹੜੇ 14 ਪੁਆਇੰਟ ਤੁਸੀਂ ਪੜ੍ਹੇ ਆ, ਇਹਨਾਂ ਦੀ ਮਦਦ ਨਾਲ ਪੂਰੇ ਚੈਪਟਰ ਨੂੰ ਤੁਸੀਂ ਬਰੀਫਲੀ ਅੰਡਰਸਟੈਂਡ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਪਾਠ ਦੇ ਵਿੱਚ ਅੱਗੇ ਤੁਹਾਨੂੰ ਅਭਿਆਸ ਦੇ ਵਿੱਚ ਬਹੁਪਸੰਦੀ ਪ੍ਰਸ਼ਨ ਮਤਲਬ MCQ ਮਿਲਣਗੇ, ਜਿਹੜੇ ਤੁਹਾਨੂੰ ਪਿੱਛੇ ਧਿਆਨਯੋਗ ਗੱਲਾਂ ਬਾਰੇ ਦੱਸਿਆ, ਉਹਨਾਂ ਨੂੰ ਤੁਸੀਂ ਪੜ੍ਹ ਲਓਗੇ ਤੇ ਇਹਨਾਂ ਦੇ ਆਨਸਰ ਤੁਹਾਨੂੰ ਆਸਾਨੀ ਨਾਲ ਮਿਲ ਸਕਦੇ ਨੇ। ਇਸ ਤੋਂ ਇਲਾਵਾ ਫੁੱਲ ਫਾਰਮਸ ਹੈਗੀਆਂ, 5 ਫੁੱਲ ਫਾਰਮਸ ਹੈ। ਇਹਨਾਂ ਦੀ ਵੀਡੀਓਜ਼ ਜਿਹੜੀ ਹੈ ਉਹ ਵਧੀਆ ਤਰੀਕੇ ਨਾਲ ਸਮਝਾਇਆ ਕਿ ਅਸੀਂ YouTube ਤੇ ਅਪਲੋਡ ਕੀਤੀਆਂ ਹੋਈਆਂ, ਤੁਹਾਨੂੰ ਲਿੰਕ ਉਹਦਾ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ, ਉਹ ਵੀ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਤਾਂ ਜੋ ਇਹਨਾਂ ਦੀ ਚੰਗੀ ਤਰ੍ਹਾਂ ਅੰਡਰਸਟੈਂਡਿੰਗ ਕਰ ਸਕੋ। ਉਸ ਤੋਂ ਬਾਅਦ ਛੋਟੇ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਹੈ।
ਇਹ ਪ੍ਰਸ਼ਨ ਵੀ ਬੜੀ ਆਸਾਨ ਭਾਸ਼ਾ ਦੇ ਵਿੱਚ ਵਧੀਆ ਤਰੀਕੇ ਨਾਲ ਉਦਾਹਰਨਾਂ ਦੇ ਨਾਲ ਸਾਡੇ YouTube channel ਤੇ ਅਪਲੋਡ ਕੀਤੇ ਜਾ ਚੁੱਕੇ ਨੇ ਤੇ ਇਹਨਾਂ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।